ਬਲਾਈਟ ਹੈ। ਤੇ ਜਿਹੜੀ ਆਪਾਂ ਲੇਟ ਬਲਾਈਟ ਕਹਿ ਸਕਦੇ ਹਾਂ ਬਈ, ਉਹ ਪੱਤੇ ਤੇ ਸਾਈਡ ਤੋਂ ਸਟਾਰਟ ਹੁੰਦੀ ਹੈ, ਇੱਥੋਂ ਸਟਾਰਟ ਹੋ ਕੇ ਅੰਦਰ ਨੂੰ ਜਾਂਦੀ ਹੈ, ਇਹ ਅੰਦਰੋਂ ਸਟਾਰਟ ਹੋ ਕੇ ਬਾਹਰ ਨੂੰ ਆਉਂਦੀ ਹੈ, ਠੀਕ ਆ। ਇਹ ਇਹਦੀ ਨਿਸ਼ਾਨੀ ਹੈ ਮੇਨ। ਇਹ ਅਰਲੀ ਬਲਾਈਟ ਆ ਬਾਈ, ਧੱਬੇ ਪੈਣੇ ਸਟਾਰਟ ਹੋ ਜਾਂਦੇ ਆ, ਠੀਕ ਆ। ਤੇ ਇਹ ਚੀਜ਼ ਬਲਾਈਟ ਹੈ, ਠੀਕ ਆ। ਇਹ ਇੱਥੋਂ ਸ਼ੁਰੂਆਤ ਇਹ ਚੀਜ਼ ਦੀ ਹੋਊਗੀ। ਆ ਦੇਖੋ, ਵਿਚਾਲੇ ਬਰਾਊਨ ਬਰਾਊਨ ਧੱਬੇ ਪੈਣੇ।
ਮੇਰੇ ਵੀਰਾਂ ਨੂੰ ਇਹ ਫੰਗੀਸਾਈਡ ਨਹੀਂ ਮਿਲਦਾ ਤਾਂ ਤੁਸੀਂ ਇਕੁਏਸ਼ਨ ਪ੍ਰੋ ਕਰ ਸਕਦੇ ਹੋ, ਕੋਰਟੇਵਾ ਦਾ ਆਉਂਦਾ, ਉਹ ਵੀ ਬਹੁਤ ਸਿਰੇ ਦਾ ਕੰਮ ਕਰਦਾਗਾ ਇਸ ਦੇ ਲਈ।
ਸਤਿ ਸ਼੍ਰੀ ਅਕਾਲ ਦੋਸਤੋ, Happy farming life channel ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਗੱਲ ਕਰਨੀ ਸੀ ਬਾਈ ਤੁਹਾਡੇ ਨਾਲ ਵੀ ਬਲਾਈਟ ਨੇ ਇੰਨਾ ਕਹਿਰ ਮਚਾ ਰੱਖਿਆ ਵੀ ਯਾਰ ਬਹੁਤ ਜ਼ਿਆਦਾ ਨੁਕਸਾਨ ਹੋਈ ਜਾਂਦਾ ਸਾਰੇ ਭਰਾਵਾਂ ਦਾ। ਤੇ ਸਾਰੇ ਭਰਾ ਕਹਿੰਦੇ ਵੀ ਸਾਨੂੰ ਨਿਸ਼ਾਨੀਆਂ ਦੱਸ ਦਿਓ ਵੀ ਸਾਡੇ ਵਾਹਣ 'ਚ ਸਾਨੂੰ ਪਤਾ ਲੱਗ ਜੂਗਾ ਵੀ ਬਲਾਈਟ ਹੈਗੀ ਹੈ ਕਿ ਨਹੀਂ। ਤੇ ਮੈਂ ਤੁਹਾਨੂੰ ਬਾਈ ਇਹਦੀਆਂ ਨਿਸ਼ਾਨੀਆਂ ਦੱਸਦਾ, ਠੀਕ ਆ, ਵੀਡੀਓ ਦੇ ਵਿੱਚ ਵੀ ਇਹਦੀਆਂ ਨਿਸ਼ਾਨੀਆਂ ਕੀ ਕੀ ਨੇ। ਇਹ ਭਰਾਵਾਂ ਨੂੰ ਬੇਨਤੀ ਆ ਵੀ ਆਪਦੇ ਖੇਤ ਦਾ ਜਾ ਕੇ ਨਿਰੀਖਣ ਚੰਗੀ ਤਰ੍ਹਾਂ ਕਰ ਲਓ, ਹਨਾ, ਵੀ ਕਿਵੇਂ ਆ। ਸਭ ਤੋਂ ਬਈ ਇਹਦੀ ਮੇਨ ਨਿਸ਼ਾਨੀ ਆਹ ਚੀਜ਼ ਹੈ, ਠੀਕ ਹੈ। ਇਹ ਤੋਰੀਆਂ ਦੇ ਵਿੱਚ ਸਾਡੇ ਆ ਇੱਕ ਬੱਲ ਨੂੰ ਆਈ ਆ ਸਮੱਸਿਆ ਇਹ, ਇਹ ਤੋਂ ਬਾਅਦ ਵੱਧ ਸਕਦੀ ਆ, ਪਰਾਂ ਬੱਲਾਂ ਨੂੰ ਕਿਸੇ ਨੂੰ ਹੈ ਹੀ ਨਹੀਂ ਇਹ, ਤੇ ਇਹਨੂੰ ਸਮੱਸਿਆ ਆ ਗਈ ਇੱਕ ਬੱਲ ਨੂੰ ਇਹ। ਮੈਂ ਤੁਹਾਨੂੰ ਦੱਸ ਦਿੰਦਾ ਵੀ ਕੀ ਹੈ। ਆ ਬਈ ਵਿਚਾਲੇ ਨਾ ਬਰਾਊਨ ਬਰਾਊਨ ਧੱਬੇ ਪੈਣੇ ਸਟਾਰਟ ਹੋ ਜਾਂਦੇ ਆ, ਠੀਕ ਆ। ਤੇ ਇਹ ਚੀਜ਼ ਬਲਾਈਟ ਹੈ, ਠੀਕ ਆ। ਇਹ ਇੱਥੋਂ ਸ਼ੁਰੂਆਤ ਇਹ ਚੀਜ਼ ਦੀ ਹੋਊਗੀ। ਆ ਦੇਖੋ, ਵਿਚਾਲੇ ਬਰਾਊਨ ਬਰਾਊਨ ਧੱਬੇ ਪੈਣੇ ਪੈਣ ਲੱਗ ਜਾਣਗੇ। ਇਹ ਬਈ ਅਰਲੀ ਬਲਾਈਟ ਹੈ। ਤੇ ਜਿਹੜੀ ਆਪਾਂ ਲੇਟ ਬਲਾਈਟ ਕਹਿ ਸਕਦੇ ਹਾਂ ਬਈ, ਉਹ ਪੱਤੇ ਤੇ ਸਾਈਡ ਤੋਂ ਸਟਾਰਟ ਹੁੰਦੀ ਹੈ, ਇੱਥੋਂ ਸਟਾਰਟ ਹੋ ਕੇ ਅੰਦਰ ਨੂੰ ਜਾਂਦੀ ਹੈ, ਇਹ ਅੰਦਰੋਂ ਸਟਾਰਟ ਹੋ ਕੇ ਬਾਹਰ ਨੂੰ ਆਉਂਦੀ ਹੈ, ਠੀਕ ਆ। ਇਹ ਇਹਦੀ ਨਿਸ਼ਾਨੀ ਹੈ ਮੇਨ। ਇਹ ਅਰਲੀ ਬਲਾਈਟ ਆ ਬਾਈ। ਇਹ ਬਹੁਤ ਖਤਰਨਾਕ ਬਿਮਾਰੀ ਹੈ, ਜਿੰਨਾ ਕਹਿ ਸਕਦੇ ਹਾਂ ਬੱਲ ਨੂੰ ਕਮਜ਼ੋਰ ਪਾ ਦਿੰਦੀ ਹੈ। ਤੇ ਬੱਲ ਜਿਵੇਂ ਆਪਾਂ ਕਹਿ ਦਈਏ ਬਈ, ਬੱਲ ਬਈ ਗਰੋਥ ਕਰਨੋਂ ਹਟ ਜਾਂਦੀ ਹੈ ਤੇ ਬੱਲ ਦਾ ਫਲ ਦੇਣ ਦੀ ਸ਼ਮਤਾ ਘਟ ਜਾਂਦੀ ਹੈ ਬਹੁਤ ਜ਼ਿਆਦਾ। ਤੇ ਇਹ ਨਾ ਭਰਾ ਮੇਰੇ ਬੱਲ ਨੂੰ ਜਮਾ ਕਮਜ਼ੋਰ ਕਰਕੇ, ਜਿਵੇਂ ਆਪਾਂ ਕਹਿ ਸਕਦੇ ਹਾਂ, ਜਮਾ ਖਤਮ ਕਰਨ ਦੀ ਕਗਾਰ ਤੇ ਲਿਆ ਦਿੰਦੀ ਹੈ। ਜਦੋਂ ਤੁਹਾਡੀ ਬੱਲ ਕਮਜ਼ੋਰ ਹੋ ਗਈ ਤੇ ਉਸ ਤੋਂ ਬਾਅਦ ਫਿਰ ਇਹ ਫਲ ਦੇਣਾ ਜਮਾ ਘਟ ਜੂਗੀ, ਜਿੰਨਾ ਆਪਾਂ ਕਹਿ ਸਕਦੇ ਹਾਂ ਵੀ ਉਨਾ ਫਲ ਜਮੀ ਘਟਾ ਜੂਗੀ ਫਲ ਦੇਣ ਦਾ ਇਹ। ਤੇ ਤੁਸੀਂ ਇਹਦੇ ਲਈ ਕੀ ਕੀ ਕਰ ਸਕਦੇ ਹੋ? ਤੁਸੀਂ ਬਈ ਸਭ ਤੋਂ ਪਹਿਲਾਂ ਤਾਂ ਇਹਦੇ ਵਾਸਤੇ, ਠੀਕ ਹੈ, ਫੰਗੀਸਾਈਡ ਆਪਾਂ ਨਾਲ ਦੀ ਨਾਲ ਜਦੋਂ ਤੁਹਾਨੂੰ ਪਤਾ ਲੱਗ ਗਿਆ, ਫੰਗੀਸਾਈਡ ਆਪਾਂ ਬਈ ਕਰਨਾ ਹੀ ਕਰਨਾ ਇਹਦੇ ਤੇ। ਫੰਗੀਸਾਈਡ ਆਪਾਂ ਕਿਹੜੇ ਕਿਹੜੇ ਫੰਗੀਸਾਈਡ ਕਰ ਸਕਦੇ ਹਾਂ ਇਹਦੇ ਉੱਤੇ? ਬਈ ਹੁਣ ਚੰਗੇ ਫੰਗੀਸਾਈਡਾਂ ਦੀ ਹੀ ਲੋੜ ਪਊਗੀ, ਜਿੰਨੇ ਆਪਾਂ ਚੰਗੇ ਫੰਗੀਸਾਈਡ ਕਹਿ ਸਕਦੇ ਹਾਂ ਉਨੇ, ਠੀਕ ਆ। ਜੇ ਤਾਂ ਤੁਹਾਡੇ ਹਾਲੇ ਸ਼ੁਰੂਆਤ ਹੈ ਨਹੀਂ ਵੀ ਤੁਹਾਨੂੰ ਲੱਗ ਰਿਹਾ ਵੀ ਸਾਡੇ ਵਾਹਣ 'ਚ ਹਾਲੇ ਕੁਛ ਨਹੀਂ, ਵੀ ਹਾਲੇ ਲੱਗਦਾ ਨਹੀਂ ਵਾਹਣ ਦੇ ਵਿੱਚ ਕਿਤੇ ਵੀ ਸਾਡੇ ਬਲਾਈਟ ਦੀ ਸਮੱਸਿਆ ਆਈ ਹੈ, ਤਾਂ ਵੀ ਤੁਸੀਂ ਤਾਂ ਵੀ ਫੰਗੀਸਾਈਡ ਕਰਨਾ ਹੀ ਕਰਨਾ, ਠੀਕ ਆ। ਵੀ ਆਉਣ ਦੀ ਸਮੱਸਿਆ ਹੈ, ਵੀ ਆ ਸਕਦੀ ਹੈ, ਵੀ ਇਹ ਸਮੱਸਿਆ ਤੁਹਾਡੇ ਆਊਗੀ ਆਊਗੀ। ਤਾਂ ਬਈ ਤੁਸੀਂ ਸਭ ਤੋਂ ਪਹਿਲਾਂ ਫੰਗੀਸਾਈਡ ਕਰਜਟ M8 ਆਪਾਂ ਕੱਲ੍ਹ ਵੀ ਕਿਹਾ ਸੀ ਵੀ ਤੁਸੀਂ ਕਰ ਸਕਦੇ ਹੋ, ਠੀਕ ਆ ਬਈ। ਤੇ ਦੂਸਰਾ ਫੰਗੀਸਾਈਡ ਬਈ ਆਪਾਂ ਇਹਦੇ ਉੱਤੇ ਕਰ ਸਕਦੇ ਹਾਂ ਬਈ ਇਕਵੇਸ਼ਨ ਪ੍ਰੋ, ਠੀਕ ਆ। ਉਹ ਇਹਨੂੰ ਚੰਗੇ ਫੰਗੀਸਾਈਡ ਹੀ ਹੁਣ ਬਾਈ ਰੋਕਣਗੇ, ਠੀਕ ਆ, ਇਹਨੂੰ ਚੰਗੇ ਫੰਗੀਸਾਈਡ ਹੀ ਰੋਕਣਗੇ, ਤੁਸੀਂ ਉਹ ਵੀ ਕਰ ਸਕਦੇ ਹੋ। ਤੇ ਆਪਾਂ ਬਈ ਹੁਣ ਇਸ ਟਾਈਮ ਇਹਦੇ ਉੱਤੇ ਕੈਬਰੀਓ ਟੌਪ ਮਾਰਿਆ ਹੈਗਾ, ਉਹ ਵੀ ਸਿਰੇ ਦਾ ਫੰਗੀਸਾਈਡ ਆ। ਤੁਹਾਨੂੰ ਜੇ ਕੈਬਰੀਓ ਟੌਪ ਮਿਲ ਜੇ ਤਾਂ ਬਾਈ ਸਭ ਤੋਂ ਵਧੀਆ ਗੱਲ ਹੈ, ਤਾਂ ਤੁਸੀਂ ਕੈਬਰੀਓ ਟੌਪ ਹੀ ਕਰਿਓ। ਕੈਬਰੀਓ ਟੌਪ ਮੈਂ ਉਹਦੇ ਵਿੱਚ ਬਾਈ ਤੁਹਾਡੇ ਇਹਦੇ ਕਲਿੱਪ ਵੀ ਪਾ ਦੂੰਗਾ। ਕਈ ਬੰਦੇ ਕਹਿੰਦੇ ਵੀ ਸਾਨੂੰ ਬਾਈ ਯਾਰ ਫੋਟੋ ਪਾ ਦੇ, ਕਲਿੱਪ ਪਾ ਦਿਆ ਕਰੋ। ਕੈਬਰੀਓ ਟੌਪ
ਤੁਸੀਂ ਕਰ ਦਿਓ ਇਹਦੇ ਤੇ, ਕੈਬਰੀਓ ਟੌਪ ਬਾਈ ਰੋਕ ਲਾ ਦੂਗਾ। ਤੋਰੀਆਂ ਨੂੰ ਖਾਸ ਕਰਕੇ ਸਮੱਸਿਆ ਬਹੁਤ ਜ਼ਿਆਦਾ ਹੈ, ਕੱਦੂਆਂ ਦੀ ਬੱਲ ਦੇ ਮੁਕਾਬਲੇ ਬਾਈ ਤੋਰੀਆਂ ਨੂੰ ਸਮੱਸਿਆ ਵੱਧ ਹੈਗੀ। ਤੇ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਤੁਸੀਂ ਆਪਦੇ ਬਾਈ ਖੇਤ ਜਾ ਕੇ ਤੋਰੀਆਂ ਦੀ ਜ਼ਰੂਰ ਜਾ ਕੇ ਤੋਰੀਆਂ ਨੂੰ ਦੇਖੋ ਯਾਰ, ਵੀ ਤੋਰੀਆਂ ਦੇ ਸਮੱਸਿਆ ਬਹੁਤ ਜ਼ਿਆਦਾ ਆਈ ਜਾਂਦੀ ਹੈ। ਸਾਡੀ ਤੋਰੀ ਹਾਲੇ ਬਹੁਤ ਬਹੁਤ ਸਹੀ ਖੜ੍ਹੀ ਹੈ ਬਾਈ ਤੇ ਸਮੱਸਿਆ ਬਹੁਤ ਘੱਟ ਹੈ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਇਹ ਜ਼ਰੂਰ ਜਾ ਕੇ ਚੈੱਕ ਕਰੋ। ਤੇ ਨਾਲ ਬਈ ਆਪਾਂ ਇਹਨਾਂ ਦੇ ਨਾਲ ਜਿਹੜਾ ਤੁਸੀਂ ਫੰਗੀਸਾਈਡ ਕਰੋਗੇ, ਉਹਦੇ ਨਾਲ ਸਟ੍ਰੈਪਟੋਸਾਈਕਲਿਨ ਦੀ ਪੁੜੀਆਂ ਲਾਜ਼ਮੀ ਪਾਉਣੀਆਂ ਨੇ, ਠੀਕ ਆ। ਦੋ ਢੋਲੀਆਂ ਦੇ ਵਿੱਚ ਆਪਾਂ ਇੱਕ ਪੁੜੀ ਪਾ ਸਕਦੇ ਹਾਂ, ਠੀਕ ਆ। ਇੱਕ 'ਚ ਵੀ ਪਾ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਤੁਸੀਂ ਦੋ 'ਚ ਇੱਕ ਪੁੜੀ ਪਾ ਦਿਓ, ਬਹੁਤ ਹੈ, ਠੀਕ ਆ। ਵਧੀਆ ਡੋਜ਼ ਹੈਗੀ। ਤੁਸੀਂ ਨਾਲ ਸਟ੍ਰੈਪਟੋਸਾਈਕਲਿਨ ਲਾਜ਼ਮੀ ਪਾਉਣੀ ਆ, ਕਿਉਂਕਿ ਠੀਕ ਆ, ਉਹ ਜਿਹੜਾ ਇਹਨੂੰ ਜਿਵੇਂ ਬੈਕਟੀਰੀਆ ਵਾਲੇ ਰੋਗ ਹੋਣਗੇ, ਠੀਕ ਆ, ਉਹ ਬੈਕਟੀਰੀਆ ਸਾਈਡ ਆ, ਬੈਕਟੀਰੀਆ ਵਾਲੇ ਰੋਗਾਂ ਨੂੰ ਉਹ ਖਤਮ ਕਰ ਦਿੰਦਾ। ਤੇ ਹੁਣ ਨਾਲ ਨਾਲ ਬਈ ਆਪਾਂ ਇੱਕ ਇਦੋਂ ਬਾਅਦ ਇਹਦੇ ਤੇ ਇਹ ਦਵਾਈ ਕਰਨ ਤੋਂ, ਠੀਕ ਆ, ਦੂਸਰੇ ਦਿਨ ਬਾਅਦ ਇਹ ਐਂਟੀਵਾਇਰਸ ਦੀ ਦਵਾਈ ਕਰਾਂਗੇ, ਠੀਕ ਆ। ਐਂਟੀਵਾਇਰਸ ਲੈ ਸਕਦੇ ਹੋ ਤੁਸੀਂ, ਕੋਈ ਵੀ ਐਂਟੀਵਾਇਰਸ ਚੰਗਾ ਲੈ ਸਕਦੇ ਹੋ। ਸਾਡੇ ਇੱਧਰ ਬਾਈ ਹੀਲ ਮਿਲ ਜਾਂਦਾ, ਉਹ ਵਧੀਆ ਐਂਟੀਵਾਇਰਸ ਆ, ਵਾਇਰਸ ਦਾ ਕੰਮ ਕਰਦਾ ਗਾ, ਉਹ ਵਾਇਰਸ ਨੂੰ ਖਤਮ ਕਰਨ ਦਾ। ਐਂਟੀਵਾਇਰਸ ਆਪਾਂ ਲਾਜ਼ਮੀ ਕਰਨਾ ਗਾ, ਠੀਕ ਆ। ਇਹਦੇ ਉੱਤੇ ਇਦੋਂ ਬਾਅਦ ਜਦੋਂ ਆਪਾਂ ਦੂਸਰੇ ਦਿਨ ਜਿਹੜੀ ਦਵਾਈ ਕਰਨੀ, ਐਂਟੀਵਾਇਰਸ ਦੀ ਲਾਜ਼ਮੀ ਕਰਨੀ ਆ, ਫਿਰ ਇਹ ਬਈ ਵਾਹਣ ਦੇ ਵਿੱਚੋਂ ਕੰਟਰੋਲ ਹੋ ਜੂਗੀ, ਠੀਕ ਆ। ਨਹੀਂ ਇਹ ਸਮੱਸਿਆ ਬਹੁਤ ਖਤਰਨਾਕ ਆ, ਜਿੰਨੀ ਆਪਾਂ ਕਹਿ ਦਈਏ ਉਨੀ ਖਤਰਨਾਕ ਬਿਮਾਰੀ ਆ ਇਹ। ਆਹ ਖਾਸ ਕਰਕੇ ਇਹ ਬੇਲਾਂ ਵਾਲੀਆਂ ਸਬਜ਼ੀਆਂ ਨੂੰ ਬਾਈ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਹੈ। ਜਿਹੜੇ ਬਾਈਆਂ ਕੋਲੇ ਹੁਣ ਜਿਵੇਂ ਖਰਬੂਜਾ ਲੱਗਿਆ, ਖਰਬੂਜੇ ਨੂੰ, ਸੈਂਚੁਰੀ ਲੱਗੀ ਹੋਈ ਆ ਉਹਨੂੰ, ਤੋਰੀਆਂ ਨੂੰ ਬਈ, ਠੀਕ ਆ, ਇਹਨਾਂ ਚੀਜ਼ਾਂ ਨੂੰ ਇਹ ਖਾਸ ਕਰਕੇ ਬਾਹਲਾ ਨਜਾਇਜ਼ ਚਿੰਬੜਦੇ ਆ। ਕੱਦੂ ਨੂੰ ਹੋ ਗਿਆ, ਤੋਰੀ ਨੂੰ ਹੋ ਗਿਆ, ਜਿਹੜੀਆਂ ਆਪਣੇ ਬੇਲਾਂ ਵਾਲੀਆਂ ਫਸਲਾਂ, ਜਿਹੜੀਆਂ ਛੋਟੇ ਪੱਤੇ ਵਾਲੀਆਂ ਫਸਲਾਂ, ਉਹਨਾਂ ਨੂੰ ਬਾਹਲੀ ਪੈਂਦੀ ਆ। ਜਿਵੇਂ ਹੁਣ ਤਰਾਂ ਹੋ ਗਈਆਂ ਬਾਈ, ਠੀਕ ਆ, ਖੀਰੇ ਹੋ ਗਏ, ਉਹਨਾਂ ਨੂੰ ਬਲਾਈਟ ਦੀ ਸਮੱਸਿਆ ਸਭ ਤੋਂ ਵੱਧ ਦੇਖਣ ਨੂੰ ਮਿਲੂਗੀ ਤੁਹਾਨੂੰ। ਜਿੰਨੀ ਆਪਾਂ ਕਹਿ ਦਈਏ ਉਨੀ, ਜੇ ਮੌਸਮ ਖਰਾਬ ਹੋਊਗਾ ਤਾਂ ਸਮੱਸਿਆ ਦੇਖਣ ਨੂੰ ਮਿਲੂਗੀ ਮਿਲੂਗੀ। ਤੇ ਇਹ ਬਾਈ ਇਹਦੀ ਨਿਸ਼ਾਨੀ ਆ, ਤੁਹਾਨੂੰ ਦੱਸ ਦਿੱਤੀ ਆ ਵੀ ਇਹ ਆ। ਜੇ ਤੁਹਾਡੇ ਲੇਟ ਹੋਈ ਤਾਂ ਬਾਈ ਸਾਈਡ ਤੋਂ ਸ਼ੁਰੂਆਤ ਹੋਊਗੀ। ਤੇ ਆਹ ਹੁਣ ਜਿਹੜੀ ਅਰਲੀ ਬਲਾਈਟ ਹੀ ਚੱਲ ਰਹੀ ਆ ਬਾਈ ਇਸ ਟਾਈਮ ਬਹੁਤ ਜ਼ਿਆਦਾ, ਤਾਂ ਬਾਈ ਵਿਚਾਲੇ ਬਸ ਬਰਾਊਨ ਧੱਬੇ ਪੈਣਗੇ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਵੀ ਦਿੱਤਾ। ਤੇ ਸਾਰੇ ਵੀਰ ਬਾਈ ਬਣ ਕੇ ਫੰਗੀਸਾਈਡ ਕਰ ਦਿਓ, ਤੇ ਨਹੀਂ ਤੁਹਾਨੂੰ ਪਤਾ ਹੀ ਹੈ ਫਿਰ ਫਸਲ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ। ਇਹ ਬਾਈ ਇਹ ਨਾ ਸੋਚੋ ਵੀ ਕੱਲ੍ਹ ਨੂੰ ਫੰਗੀਸਾਈਡ ਕਰ ਦਾਂਗੇ। ਜਿਹੜੇ ਮੇਰੇ ਵੀਰ ਦੇ ਇਹ ਚੀਜ਼ ਦੇਖਣ ਨੂੰ ਮਿਲ ਰਹੀ ਆ ਬਾਈ, ਉਹ ਫੰਗੀਸਾਈਡ ਕਰ ਦਿਓ ਬਸ ਟਾਈਮ ਤੋਂ ਟਾਈਮ। ਬਾਕੀ ਜੇ ਤੁਹਾਡੇ ਥੱਲੇ ਪਾਣੀ ਲੱਗਿਆ ਹੋਇਆ ਤਾਂ ਚੰਗੀ ਗੱਲ ਹੈ, ਜੇ ਤੁਹਾਡੇ ਪਾਣੀ ਨਹੀਂ ਲੱਗਿਆ ਹੋਇਆ ਤੇ ਨਾਲ ਸਟਿੱਕਰ ਲਾਜ਼ਮੀ ਪਾਉਣਾ ਤੁਸੀਂ। ਸਟਿੱਕਰ ਬਾਈ ਜੇ ਪਾਣੀ ਲੱਗਿਆ ਤਾਂ ਵੀ ਪਾ ਸਕਦੇ ਹੋ, ਦਵਾਈ ਵਧੀਆ ਨਾਲ ਚਿਪ ਜਾਂਦੀ ਹੈਗੀ। ਆਪਾਂ ਵੀ ਸਟਿੱਕਰ ਪਾ ਕੇ ਦਵਾਈ ਕਰਦੇ ਹਾਂ, ਕਿਉਂਕਿ ਗਰਮੀ ਦਾ ਹੁਣ ਟਾਈਮ ਆ ਗਿਆ। ਤੇ ਬਸ ਸਾਰੇ ਵੀਰਾਂ ਦਾ ਧੰਨਵਾਦ ਬਾਈ, ਜਿਹੜੀ ਆਪਣੀ ਵੀਡੀਓ ਨੂੰ ਲਾਈਕ ਕਰਦੇ ਆ। ਆਪਾਂ ਤੁਹਾਡੇ ਲਈ ਨੌਲੇਜ ਵਾਲੀ ਵੀਡੀਓ ਪਾਉਣੇ ਹੁੰਦੇ ਆ, ਜਿਹੜੇ ਸਾਡੇ ਖੇਤ ਦੇ ਵਿੱਚ ਮੈਨੂੰ ਆਪ ਨੂੰ ਕੋਈ ਸਮੱਸਿਆ ਦੇਖਣ ਨੂੰ ਮਿਲ ਜਾਂਦੀ ਹੈ ਵੀ ਕਿਸੇ ਦਾ ਭਲਾ ਹੋ ਜੇ, ਤਾਂ ਆਪਾਂ ਉਹ ਵੀਡੀਓ ਪਾ ਦਿੰਦੇ ਆ। ਤੇ ਬਾਈ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਲਾਜ਼ਮੀ ਕਰ ਦਿਆ ਕਰੋ। ਧੰਨਵਾਦ ਸਾਰੇ ਵੀਰਾਂ ਦਾ।